ਸਰਦਾਰ ਹਮੀਰ ਸਿੰਘ ਜੀ, ਆਪਾਂ ਟਰੰਪ ਦਾ ਜ਼ਿਕਰ ਕਰ ਲਈਏ, ਜਿੱਦਣ ਦੇ ਟਰੰਪ ਬਣੇ ਨੇ ਉਦਣ ਦੇ ਚਰਚਾ 'ਚ ਨੇ, ਉਹ ਚਾਹੇ ਵਿਵਾਦਤ ਚਰਚਾ 'ਚ ਹੋਣ। ਤੇ ਹੁਣ ਫੇਰ ਇੱਕ ਵਾਰ ਕਹਿੰਦੇ ਜੀ ਭਾਰਤ 'ਚ ਜਿੰਨੇ ਵੀ ਅਮਰੀਕਨ ਉਤਪਾਦਨ ਆਉਣਗੇ ਉਹ ਵਸਤਾਂ ਸਾਰੀਆਂ ਜ਼ੀਰੋ ਟੈਰਿਫ ਦੇ ਨਾਲ ਕਹਿੰਦੇ ਜੀ ਐਂਟਰ ਕਰਨਗੀਆਂ। ਤੇ ਟਰੰਪ ਨੇ ਤਾਂ ਐਲਾਨ ਕਰਤਾ ਜੀ ਕਿ ਜ਼ੀਰੋ ਟੈਰਿਫ ਨਾਲ ਭਾਰਤ 'ਚ ਸਾਡਾ ਤਾਂ ਬਸ ਹੋ ਗਿਆ ਸਮਝੌਤਾ, ਸਮਝ ਲਓ ਪੂਰੀ ਤਿਆਰੀ ਹੈ ਜੀ। ਤੇ ਅਜੇ ਭਾਰਤ ਸਰਕਾਰ ਕਹਿੰਦੀ ਨਹੀਂ ਜੀ, ਵੇਟ ਐਂਡ ਵਾਚ ਕਰੋ, ਅਸੀਂ ਦੇਖ ਰਹੇ ਹਾਂ। ਮਤਲਬ ਇਹਦਾ ਮਤਲਬ ਲਗਭਗ ਇਹ ਗੱਲ ਲੱਗ ਗਈ ਜੀ ਸਿਰੇ ਕਿ ਹਾਂ, ਉਹਨਾਂ ਦਾ ਜ਼ੀਰੋ ਟੈਰਿਫ ਨਾਲ ਸਮਝੌਤਾ ਹੋਣ ਜਾ ਰਿਹਾ ਸਾਡਾ।
ਲੋਕਾਂ ਨੂੰ ਇਹੀ ਖਤਰਾ ਹੈ ਕਿ ਜਿਸ ਢੰਗ ਦੇ ਨਾਲ ਟਰੰਪ ਦੇ ਸਾਹਮਣੇ ਸਾਡੇ ਪ੍ਰਾਈਮ ਮਿਨਿਸਟਰ ਜਾਂ ਵੱਡੇ ਅਧਿਕਾਰੀ ਵਿਵਹਾਰ ਕਰਦੇ ਨੇ, ਜਿਸ ਢੰਗ ਨਾਲ ਟਰੰਪ ਇਹਨਾਂ ਨਾਲ ਕਰਦਾ, ਤੇ ਆ ਚਾਹੇ ਪਾਕਿਸਤਾਨ ਤੇ ਭਾਰਤ ਦੇ ਮਾਮਲੇ 'ਚ ਦੇਖ ਲਓ, ਉੱਥੇ ਤਾਂ ਮੁਨੀਰ ਨੂੰ ਲਿਆ ਕੇ ਉਹਨਾਂ ਨੇ ਖਾਣਾ ਖਵਾਤਾ, ਤੇ ਸਾਡੇ ਵਾਲੇ ਨਾਲ ਅਜੇ ਕੋਈ ਗੱਲ ਵੀ ਉਸ ਲੈਵਲ ਤੇ ਟੈਲੀਫੋਨ ਲਈ ਕਿਹਾ ਸੀ ਇਹਨਾਂ ਨੇ ਕਿ ਅਸੀਂ 35 ਮਿੰਟ ਕੀਤੀ, ਪਤਾ ਨਹੀਂ ਕਿੰਨੀ ਕੀਤੀ ਨਹੀਂ ਕੀਤੀ, ਉਦੋਂ ਬਾਅਦ ਗੱਲ ਨਹੀਂ ਉਸ ਪੱਧਰ ਦੇ ਉੱਤੇ ਹੋਈ। ਤੇ ਉਹ ਤਾਂ ਆਪਣਾ ਫਾਇਦਾ ਦੇਖਦੇ ਨੇ ਸਾਰੇ ਪਾਸੇ, ਜੇ ਪਾਕਿਸਤਾਨ ਜਿੰਨਾ ਫਾਇਦਾ ਦਿੰਦਾ, ਭਾਰਤ ਜਿੰਨਾ, ਬਾਕੀ ਦੀਆਂ ਚੀਜ਼ਾਂ ਨੇ। ਹੁਣ ਸਵਾਲ ਇਹ ਹੈ ਕਿ ਜਦੋਂ ਉਹਨੇ ਸ਼ੁਰੂ ਤੋਂ ਲੈ ਕੇ ਆਪਣੀ ਤਾਕਤ ਦੇ ਸਹਾਰੇ ਉਹ ਕਹਿੰਦਾ ਵੀ ਜਾਂ ਤਾਂ ਮੇਰੀ ਮੰਨੋ, ਨਹੀਂ ਮੈਂ ਤੁਹਾਡੇ ਨਾਲ ਬੰਦ ਕਰ ਦੂੰਗਾ ਸਾਰਾ ਚੀਜ਼, ਥ੍ਰੈਟ ਕਰ ਰਿਹਾ। ਇੱਕ ਤਰੀਕਾ ਤਾਂ ਇਹ ਹੁੰਦਾ ਕਿ ਭਾਰਤ ਦੁਨੀਆ 'ਚ ਇੱਕ ਲੋਕ ਰਾਏ ਬਣਾਵੇ ਕਿ ਇਹ ਚੀਜ਼ਾਂ ਗਲਤ ਨੇ, ਇਹਦੇ ਨਾਲ ਗਰੀਬ ਤੇ ਘੱਟ ਵਿਕਸਿਤ ਦੇਸ਼ਾਂ ਦਾ ਨੁਕਸਾਨ ਹੋਰ ਵੀ ਜ਼ਿਆਦਾ ਹੋਊਗਾ, ਆਓ ਆਪਾਂ ਇਕੱਠੇ ਹੋ ਕੇ ਇੱਕ ਪ੍ਰੈਸ਼ਰ ਬਿਲਡ ਕਰੀਏ ਜਾਂ ਆਪਣਾ ਵਪਾਰ ਆਪਸ 'ਚ ਜ਼ਿਆਦਾ ਕਰੀਏ। ਉਧਰ ਤਾਂ ਕੋਈ ਗੱਲ ਨਹੀਂ ਹੋ ਰਹੀ, ਅੰਦਰ ਖਾਤੇ ਟਰੰਪ ਨਾਲ ਨੈਗੋਸ਼ੀਏਸ਼ਨ ਹੋ ਰਹੀ ਹੈ। ਨੈਗੋਸ਼ੀਏਸ਼ਨ ਹੋਣੀਆਂ ਹੁੰਦੀਆਂ ਨੇ। ਭਾਰਤ ਸਰਕਾਰ ਦੇ ਜਿਹੜੇ ਗੱਲਬਾਤ ਕਰਨ ਵਾਲੇ ਐਕਸਪਰਟ ਨੇ, ਉਹ ਲਗਾਤਾਰ ਅੜੇ ਵੀ ਹੋਏ ਨੇ ਕਿ ਘੱਟੋ ਘੱਟ ਆਟੋਮੋਬਾਈਲ, ਖੇਤੀ, ਡੇਅਰੀ ਇਹਦੇ 'ਚ ਸਾਡਾ ਰਹਿਣ ਦਿਓ, ਇਹਦੇ 'ਚ ਨਹੀਂ ਅਸੀਂ ਕਰਦੇ, ਬਾਕੀ 'ਚ ਕਰ ਲੈਂਦੇ। ਉਹ ਕਹਿੰਦੇ ਸਾਰੇ। ਹੁਣ ਉਹ ਟਰੰਪ ਦਾ ਨਵਾਂ ਜਿਹੜੀ ਆਈ ਹੈ ਬਿਆਨ, ਉਹ ਇਹ ਕਹਿ ਰਿਹਾ ਕਿ ਇੰਡੋਨੇਸ਼ੀਆ ਨਾਲ ਸਾਡਾ ਹੋ ਗਿਆ, ਜਿਵੇਂ ਇੰਡੋਨੇਸ਼ੀਆ ਨਾਲ ਹੋ ਗਿਆ ਉਵੇਂ ਹੀ ਭਾਰਤ ਨਾਲ ਹੋਏਗਾ, ਭਾਵ ਸਾਰੇ ਖੇਤਰਾਂ 'ਚ ਸਾਡੀ ਐਕਸੈਸ ਹੋਏਗੀ, ਮਾਰਕੀਟ 'ਚ ਪਹੁੰਚ ਹੋਏਗੀ ਉਸ ਲੈਵਲ ਦੇ ਉੱਤੇ। ਉਹਨਾਂ ਨੇ ਇੰਡੋਨੇਸ਼ੀਆ 'ਚ 39% ਜਾਂ ਜਿਸ ਤੋਂ ਵੀ ਘਟਾ ਕੇ 32 ਤੋਂ 19% ਤੇ ਲੈ ਆਂਦੇ, 16 ਤੇ ਲੈ। ਉਹ ਕਹਿੰਦੇ ਫਿਰ ਜੇ ਟੈਕਸ ਜ਼ੀਰੋ ਨਹੀਂ ਜੇ ਲੱਗੂ, ਰੈਟਰੋਸਪੈਕਟ ਰੈਸੀਪ੍ਰੋਕਲ ਲੱਗੂ। ਰੈਸੀਪ੍ਰੋਕਲ ਦਾ ਮਤਲਬ ਜਿੰਨਾ ਤੁਸੀਂ ਲਾਓਗੇ ਓਨਾ ਅਸੀਂ ਵੀ ਲਾਵਾਂਗੇ। ਹੁਣ ਤੱਕ ਜਿਹੜਾ ਰਜੀਮ ਇਹ ਸੀ ਕਿ ਘੱਟ ਵਿਕਸਿਤ ਦੇਸ਼ ਜਿਹੜੇ ਸੀ ਜਾਂ ਵਿਕਾਸਸ਼ੀਲ, ਉਹ ਜ਼ਿਆਦਾ ਲਾ ਸਕਦੇ ਸੀ ਆਪਣੀ ਸਿਕਿਉਰਿਟੀ ਦੇ ਕਰਕੇ, ਤਾਂ ਕਿ ਉੱਥੇ ਜ਼ਿਆਦਾ ਕੋਈ ਨੁਕਸਾਨ ਨਾ ਹੋਵੇ। ਵਿਕਸਿਤ ਦੇਸ਼ ਓਨਾ ਨਹੀਂ ਸੀ ਲਾ ਸਕਦਾ, ਉਹ ਘੱਟ ਲਾ ਸਕਦਾ ਸੀ। ਇਸ ਲਈ ਕਈ ਗੱਲਾਂ ਤੇ ਅਸੀਂ 60-60% ਵੀ ਲਾਇਆ ਹੋਇਆ ਸੀਗਾ ਤੇ ਵੀ ਭਾਈ ਠੀਕ ਹੈ, ਸਾਡਾ ਆਪਣੇ ਜਿਹੜੇ ਉਤਪਾਦਕ ਨੇ ਜਾਂ ਜਿਹੜੇ ਵੀ ਲੋਕ ਉਹ ਬਿਜ਼ਨਸ ਕਰਦੇ ਨੇ, ਉਹਨਾਂ ਨੂੰ ਮਤਲਬ ਸੁਰੱਖਿਆ ਪ੍ਰਦਾਨ ਕੀਤੀ ਜਾ ਸਕੇ। ਜੇ ਜ਼ੀਰੋ ਟੈਰਿਫ ਸਾਰਿਆਂ ਦਾ ਹੋ ਗਿਆ ਜਾਂ ਬਰਾਬਰ ਦਾ ਟੈਰਿਫ ਸਾਰਿਆਂ ਚ ਹੋ ਗਿਆ, ਉਹ ਲਗਭਗ ਇੱਕੋ ਜਿਹੀ ਗੱਲ ਹੋ ਜਾਊਗੀ, ਤਾਂ ਉਹਦੇ ਨਾਲ ਬਹੁਤ ਖਤਰਾ ਹੈ ਆਉਣ ਵਾਲੇ ਦਿਨਾਂ 'ਚ। ਔਰ ਕੱਲ੍ਹ ਨੂੰ ਪਾਰਟੀਆਂ ਨੂੰ ਵੀ ਜਿਹੜਾ ਬੁਲਾਇਆ ਗਿਆ, 18 ਨੂੰ ਇਹਨਾਂ ਨੇ ਕਿਸਾਨਾਂ ਨੇ ਬੁਲਾਇਆ ਹੈ, ਉਹਦੇ 'ਚ ਇਹ ਮੁੱਦਾ ਵੀ ਹੈ ਜਿਹੜਾ ਟੈਰਿਫ ਦਾ ਮੁੱਦਾ। ਚਾਰ ਮੁੱਦੇ ਨੇ, ਲੈਂਡ ਪੂਲਿੰਗ ਤਾਂ ਹੈਗੀ ਉਹ, ਉਹਦੇ 'ਚ ਜਿਹੜਾ ਟੈਰਿਫ ਦਾ ਐਗਰੀਮੈਂਟ ਹੈ ਇਹਦੇ ਖਿਲਾਫ ਵੀ ਹੈ ਕਿ ਭਾਰਤ ਸਰਕਾਰ ਘੱਟੋ ਘੱਟ ਇਹ ਨਾ ਕਰੇ, ਹੱਥ ਨਾ ਬੜ੍ਹਾਵੇ, ਲੋਕਾਂ ਨੂੰ ਨਾਲ ਲੈ ਕੇ, ਕਿਸਾਨਾਂ ਨੂੰ, ਸਟੇਟ ਗਵਰਨਮੈਂਟਾਂ ਨੂੰ ਉਹਦੇ ਤੇ ਫਾਈਟ ਕਰੇ, ਜ਼ਬਰਦਸਤੀ ਉਹਦੀ ਲੋੜ ਨਹੀਂ। ਤੇ ਦੂਜੀ ਗੱਲ ਪਾਣੀ ਦਾ ਸਵਾਲ ਵੀ ਉਹਦੇ ਵਿੱਚ ਹੈ, ਦਰਿਆਈ ਪਾਣੀਆਂ ਦੀ ਵੰਡ ਦਾ ਸਵਾਲ, ਬਾਕੀ ਤੇ ਇੱਕ ਸਹਿਕਾਰਤਾ ਦਾ ਮੁੱਦਾ। ਚਾਰ ਮੁੱਦਿਆਂ ਤੇ ਕੱਲ੍ਹ ਨੂੰ ਨੈਗੋਸ਼ੀਏਸ਼ਨ ਹੋਣੀ ਹੈ। ਪੋਲੀਟੀਕਲ ਧਿਰਾਂ ਨੂੰ ਇਹਨਾਂ ਚਾਰਾਂ ਤੇ ਤਿਆਰੀ ਕਰਕੇ ਜਾਣੀ ਚਾਹੀਦੀ ਹੈ ਕਿ ਉਹਨਾਂ ਦਾ ਇਹਦੇ ਤੇ ਕੀ ਵਿਊ ਪੁਆਇੰਟ ਹੈ, ਕਿਸ ਤਰੀਕੇ ਦੇ ਨਾਲ ਗੱਲ ਕਰ।
ਬਿਲਕੁਲ।
ਇਸ ਕਰਕੇ ਜਿਹੜੇ ਟਰੰਪ ਦੀ ਭਾਸ਼ਾ ਹੈ ਉਹ ਲੱਗਦੀ ਹੈ, ਉਹਦੇ ਤੋਂ ਦਿਲ ਧੜਕਣ ਲੱਗ ਜਾਂਦੇ ਨੇ ਭਾਰਤੀਆਂ ਦੇ ਕਿ ਇਹਦਾ ਮਤਲਬ ਜੇ ਐਗਰੀਮੈਂਟ ਹੋ ਗਿਆ ਤਾਂ ਕਿੰਨੇ ਲੋਕਾਂ ਦੀਆਂ ਨੌਕਰੀਆਂ ਜਾਣਗੀਆਂ, ਕਿੰਨਿਆਂ ਦਾ ਇਸ ਖੇਤੀ ਚਲੀ ਜਾਏਗੀ, ਕਿੰਨਿਆਂ ਦਾ ਬਾਕੀ ਜਗ੍ਹਾ ਨੁਕਸਾਨ ਹੋਏਗਾ। ਜਿਹੜਾ ਉਹ ਨੁਕਸਾਨ ਹੈ ਉਹਦੀ ਭਰਪਾਈ ਕਿੱਥੋਂ ਹੋਏਗੀ? ਤੁਹਾਡੇ ਕੋਲ ਤਾਂ ਓਡਾ ਬਜਟ ਵੀ ਨਹੀਂ ਹੈ। ਉਹਨਾਂ ਦੇਸ਼ਾਂ ਦੇ ਵਿੱਚ, ਅਮੀਰ ਦੇਸ਼ਾਂ ਦੇ ਵਿੱਚ ਤਾਂ ਘਰ ਬੈਠੇ ਨੂੰ ਵੀ ਓਨੇ ਕੁ ਪੈਸੇ ਮਿਲ ਜਾਂਦੇ ਨੇ, ਕਿਉਂਕਿ ਉਹਨਾਂ ਕੋਲ ਪੈਸਾ ਜਾਂ ਬਜਟ ਜਾਂ ਸੋਸ਼ਲ ਸਿਕਿਉਰਿਟੀ ਨੈਟਵਰਕ ਹੈ। ਇੱਥੇ ਤਾਂ ਕੋਈ ਸੋਸ਼ਲ ਸਿਕਿਉਰਿਟੀ ਨੈਟਵਰਕ ਵੀ ਹੈ ਨਹੀਂ। ਇਹ ਬਹੁਤ ਬੜਾ ਸਵਾਲ ਆ। ਜਿਹੜੇ ਪਿਛਲੇ ਦਿਨਾਂ 'ਚ ਹੜਤਾਲ ਕੀਤੀ ਹੈ 25 ਕਰੋੜ ਦੇ ਕਰੀਬ ਕਾਮੇ ਨੇ, ਉਹ ਇਹੀ ਸੀ। ਉਹ ਤਾਂ ਮੰਗ ਰਿਹਾ ਘੱਟੋ ਘੱਟ 26,000 ਰੁਪਇਆ ਮਹੀਨਾ ਹਰ ਇੱਕ ਵਰਕਰ ਨੂੰ ਦਿਓ। 26,000 ਤੋਂ ਅੱਗੇ ਨਹੀਂ ਜਾ ਰਹੇ ਵਿਚਾਰੇ, ਓਨੇ ਨਾਲ ਵੀ ਗੁਜ਼ਾਰਾ ਹੋਏ ਤਾਂ ਚੰਗੀ ਗੱਲ ਹੈ। ਤੇ ਤੁਸੀਂ ਕਹਿੰਦੇ ਹੋ ਟਰੰਪ ਦੇ ਜਦ ਫਲੱਡ ਆ ਗਿਆ, ਬਾਕੀ ਪਤਾ ਨਹੀਂ ਕੀ ਹੋ ਜਾਊਗਾ। ਇਹ ਬਹੁਤ ਗੰਭੀਰ ਮਾਮਲੇ ਨੇ, ਜ਼ਿੰਦਗੀ ਮੌਤ ਦੇ ਸਵਾਲ ਨੇ। ਦੇਖੋ ਆਉਣ ਵਾਲੇ ਦਿਨਾਂ 'ਚ ਹੁੰਦਾ ਕਿ 1 ਅਗਸਤ ਤੱਕ ਤਾਂ ਸਮਾਂ ਦਿੱਤਾ ਗਿਆ ਇਹਨਾਂ ਨੂੰ।
ਬਿਲਕੁਲ ਜੀ, ਚਲੋ ਨਿਗਾਹ ਰੱਖਾਂਗੇ ਜੀ ਇਹਨਾਂ ਸਾਰੇ ਮੁੱਦਿਆਂ ਤੇ, ਕਿਉਂਕਿ ਕੇਂਦਰ ਤੋਂ ਲੈ ਕੇ ਸੂਬਾਈ ਸਰਕਾਰਾਂ ਤੱਕ ਜੇ ਆਪਣੇ ਰੋਲ ਸਹੀ ਨਿਭਾਉਂਦੀਆਂ ਹੁੰਦੀਆਂ ਤਾਂ ਚਰਚਾਵਾਂ ਹੋਰ ਐਂਗਲ ਤੋਂ ਹੁੰਦੀਆਂ, ਸਾਨੂੰ ਇਸ ਫਿਕਰਮੰਦੀ ਵਾਲੇ ਐਂਗਲ ਤੋਂ ਕਿਉਂ ਕਰਨੀਆਂ ਪੈਂਦੀਆਂ। ਬਹੁਤ ਸ਼ੁਕਰੀਆ।